ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sakhi Sankadik। ਸਨਕਾਦਿਕ ਇੱਕ ਸਮਾਜੀ ਸ਼ਬਦ ਹੈ। ਸਨਕਾਦਿਕ ਸ਼ਬਦ ਸਨਕ ਤੇ ਆਦਿਕ ਤੋਂ ਬਣਿਆ ਹੈ। ਇਸ ਦਾ ਸ਼ਬਦੀ ਅਰਥ ਹੈ ਸਨਕ ਤੇ ਹੋਰ। ਅਲੰਕਾਰ ਅਤੇ ਦ੍ਰਿਸ਼ਟਾਂਤਿਕ ਢੰਗ ਨਾਲ ਲਿਖਿਆ ਹੋਇਆ ਇਹ ਸ਼ਬਦ ਗੁਰਬਾਣੀ ਵਿੱਚ ਬਹੁਤ ਮਿਲਦਾ ਹੈ। ਭਾਵ ਕਿ ਬ੍ਰਹਮਾ ਦੇ ਚਾਰ ਪੁੱਤਰ ਸਨ, ਸਨਕ, ਸਨੰਦਨ, ਸਨਾਤਨ ਅਤੇ ਸੰਤ ਕੁਮਾਰ। ਜਦੋਂ ਇਹ ਸਾਰਿਆਂ ਨੂੰ ਮਿਲਾ ਕੇ ਦੱਸਣਾ ਹੋਏ ਜਾਂ ਇਹ ਆਖਣਾ ਹੋਵੇ ਕਿ ਬ੍ਰਹਮਾ ਦੇ ਚਾਰੇ ਪੁੱਤਰ, ਤਾਂ ਸਨਕਾਦਿਕ ਹੀ ਆਖ ਦਿੱਤਾ ਜਾਂਦਾ ਹੈ। ਸਾਰੇ ਇਕੱਠੇ ਰਹਿੰਦੇ ਸਨ। ਸਭ ਤੋਂ ਵੱਧ ਖੂਬੀ ਇਹ ਹੈ ਕਿ ਚਾਰੇ ਭਾਈ ਬਾਲ ਅਵਸਥਾ ਵਿੱਚ ਹੀ ਰਹੇ, ਭਾਵ ਉਹਨਾਂ ਦੀ ਮਾਨਸਿਕ ਅਤੇ ਸਰੀਰਕ ਅਵਸਥਾ ਬੱਚਿਆਂ ਵਾਲੀ ਹੀ ਸੀ। ਮਾਇਆ ਨੇ ਅਸਰ ਨਾ ਕੀਤਾ, ਕਿਉਂਕਿ ਮਾਇਆ ਉਹਨਾਂ ਤੇ ਅਸਰ ਕਰਦੀ ਹੈ ਜਿਹੜੇ ਬਾਲ ਅਵਸਥਾ ਨੂੰ ਛੱਡ ਕੇ ਜਵਾਨ ਅਵਸਥਾ ਵਿੱਚ ਜਾਂਦੇ ਹਨ। ਇਹ ਚਾਰੇ ਭਾਈ ਮਾਇਆ ਤੋਂ ਨਿਰਲੇਪ ਰਹੇ, ਸਦਾ ਸੰਸਾਰ ਵਿੱਚ ਵਿਚਰਦੇ ਰਹਿੰਦੇ, ਜਿਵੇਂ ਹਵਾ ਵਿਚਰਦੀ ਹੈ। ਮਾੜੇ ਚੰਗੇ, ਉੱਚੇ ਨੀਵੇਂ ਥਾਂ ਜਾਂਦੇ। ਭਗਤਾਂ ਦਾ ਰਾਖਾ ਆਪ ਪ੍ਰਭੂ ਹੈ। ਇਹ ਚਾਰੇ ਸੰਸਾਰ ਦਾ ਚੱਕਰ ਕੱਟਦੇ ਰਹੇ। ਪੁਰਾਣਾਂ ਵਿੱਚ ਲਿਖਿਆ ਹੈ ਕਿ ਸਨਕਾਦਿਕ ਚਾਰੇ ਭਾਈ ਇੱਕ ਵਾਰ ਪਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਚੱਲ ਪਏ। ਮਨ ਦੀ ਮੌਜ ਐਸੀ ਹੀ ਆਈ, ਇਹ ਜਦੋਂ ਪਰਮਾਤਮਾ ਦੇ ਸਦਰ ਦਰਵਾਜ਼ੇ ਦੇ ਸੱਤਵੇਂ ਪੜਾਅ ਉੱਤੇ ਪੁੱਜੇ ਤਾਂ ਇਹਨਾਂ ਨੂੰ ਦਵਾਰਪਾਲਾਂ ਨੇ ਰੋਕ ਲਿਆ। ਦਵਾਰਪਾਲਾਂ ਨੂੰ ਹੁਕਮ ਸੀ ਕਿ ਕੋਈ ਅੰਦਰ ਨਾ ਆਏ। ਮਨੁੱਖ ਦੇਹ ਵਾਲੇ ਤਾਂ ਅਸਲੋਂ ਹੀ ਅੱਗੇ ਨਹੀਂ ਸਨ ਜਾ ਸਕਦੇ। ਪਰਮਾਤਮਾ ਦੇ ਬੂਹੇ ਅੱਗੇ ਖਲੋਤੇ ਦਵਾਰਪਾਲ ਸਨ। ਜੈ ਅਤੇ ਵਿਜੇ ਦੋਵੇਂ ਸਕੇ ਭਾਈ ਸਨ, ਬੜੇ ਹੀ ਵਫਾਦਾਰ ਸੇਵਕ ਸਨ। ਵਿਜੇ ਨੇ ਸਨਕ ਨੂੰ ਆਖਿਆ, ਕਿਉਂਕਿ ਸਨਕ ਮੋਹਰੇ ਸੀ, ਤੁਸੀਂ ਅੱਗੇ ਨਹੀਂ ਜਾ ਸਕਦੇ, ਅੱਗੋਂ ਪ੍ਰਵਾਨਗੀ ਪ੍ਰਾਪਤ ਕਰਨੀ ਪਵੇਗੀ। ਸਨਕ ਨੇ ਉੱਤਰ ਦਿੱਤਾ, ਕੋਈ ਲੋੜ ਨਹੀਂ ਪ੍ਰਵਾਨਗੀ ਦੀ। ਪਰ ਉਹ ਦੋਵੇਂ ਭਰਾ ਅੱਗੋਂ ਨਾ ਹਟੇ। ਸਨਕ ਨੂੰ ਕ੍ਰੋਧ ਆ ਗਿਆ। ਉਸ ਨੇ ਹੱਥ ਮਾਰ ਕੇ ਆਖਿਆ, ਦੂਰ ਹਟੋ ਰਾਖਸ਼ੋ, ਜਾਓ, ਤੁਸਾਂ ਤਾਂ ਮਾੜੇ ਰਾਖਸ਼ ਹੋ। ਸਨਕ ਦਾ ਸਰਾਪ ਖਾਲੀ ਨਾ ਗਿਆ। ਉਸੇ ਵੇਲੇ ਉਹ ਦੋਵੇਂ ਰਾਖਸ਼ ਬਣ ਗਏ ਤੇ ਸਵਰਗ ਵਿੱਚੋਂ ਕੱਢੇ ਗਏ। ਉਹ ਧਰਤੀ ਉੱਤੇ ਆ ਡਿੱਗੇ। ਬ੍ਰਹਮਾ ਦੇ ਪੁੱਤਰਾਂ ਦਾ ਸਰਾਪ ਅਟਲ ਰਿਹਾ। ਜੈ ਵਿਜੇ ਨੇ ਤਿੰਨ ਜਨਮ ਦੈਂਤ ਰੂਪ ਵਿੱਚ ਧਾਰਨ ਕੀਤੇ। ਬਣਦੇ ਭਰਾ ਹੀ ਰਹੇ, ਹਿਰਨਕਸ਼ਿਪ ਤੇ ਹਰਨਾਕਸ਼, ਸ਼ਿਸ਼ਪਾਲ ਤੇ ਦੰਤ ਵਕਰ, ਕੁੰਭਕਰਨ ਤੇ ਰਾਵਣ। ਇਹਨਾਂ ਨੇ ਜਨਮ ਲੈ ਕੇ ਰੱਬ ਭਗਤਾਂ ਨੂੰ ਤੰਗ ਕੀਤਾ, ਹੰਕਾਰ ਵਿੱਚ ਰਹੇ। ਜਦੋਂ ਵੀ ਹੰਕਾਰ ਤੇ ਤਪ ਵੱਧ ਜਾਂਦਾ ਰਿਹਾ, ਤਦੋਂ ਹੀ ਪਰਮਾਤਮਾ ਦੇ ਹੁਕਮ ਨਾਲ ਸ਼ਿਵਜੀ ਅਵਤਾਰ ਧਾਰ ਕੇ ਆਉਂਦੇ ਹਨ। ਚਾਰੋਂ ਭਰਾਵਾਂ ਨੇ ਪਰਮਾਤਮਾ ਦੇ ਦਰਸ਼ਨ ਕੀਤੇ। ਸਾਰੀ ਉਮਰ ਉਹਨਾਂ ਦੇ ਤਨ ਤੇ ਮਨ ਉੱਤੇ ਮਾਇਆ ਨੇ ਅਸਰ ਨਾ ਕੀਤਾ। ਗੁਰਬਾਣੀ ਵਿੱਚ ਕਈ ਉਦਾਹਰਨਾਂ ਸਨਕਾਦਿਕ ਦੀਆਂ ਆਉਂਦੀਆਂ ਹਨ, ਜਿਸ ਵਿੱਚ ਸਤਿਗੁਰੂ ਜੀ ਨੇ ਇਹਨਾਂ ਦੀ ਭਗਤੀ ਦੀ ਉਦਾਹਰਨ ਦਿੱਤੀ ਹੈ ਅਤੇ ਕਿਵੇਂ ਇਸ ਪਰਮਾਤਮਾ ਦਾ ਅੰਤ ਨਹੀਂ ਪਾ ਸਕੇ। ਗੋਬਿੰਦ ਪ੍ਰੀਤ ਸਨਕਾਦਿਕ ਉਦਾਰੇ ਅਤੇ ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤਿਨ ਕੋ ਮਹਿਲ ਦੁਲਭਾਵੋ।
ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਆਪ ਜੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।